ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਫਰਹਾਨਾ ਤੇ ਪ੍ਰਨੀਤ ਦੀ, ਯਾਨੀ ਕਿ ਟੌਪ ਪੰਜ ਦੇ ਉਹ ਕੰਟੈਸਟੈਂਟਸ ਜਿਨ੍ਹਾਂ ਨੂੰ ਟਰੋਫੀ ਤਾਂ ਨਹੀਂ ਮਿਲੀ ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਘਰ ਜ਼ਰੂਰ ਕਰ ਲਿਆ। ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ Khatron Ke Kiladi ਦੀ ਦੋਨਾਂ ਨੂੰ ਆਫਰ ਮਿਲ ਚੁੱਕੀ ਹੈ। ਫਰਹਾਨਾ ਤੇ ਪ੍ਰਨੀਤ ਜਿਹੜੇ ਨੇ ਹੁਣ Khatron Ke Kiladi ਦੇ ਵਿੱਚ ਸਾਨੂੰ ਨਜ਼ਰ ਆਉਣਗੇ, ਕਿਉਂਕਿ ਇਸ ਤੋਂ ਪਹਿਲਾਂ ਸ਼ੋਅ ਦੇ ਵਿੱਚ ਤਾਨਿਆ ਤੇ ਅਮਾਲ ਨੂੰ ਬਾਲਾਜੀ ਟੈਲੀਫਿਲਮਸ ਵੱਲੋਂ, ਯਾਨੀ ਕਿ ਏਕਤਾ ਕਪੂਰ ਦੇ ਵੱਲੋਂ ਆਫਰ ਦਿੱਤੀ ਗਈ ਔਰ ਉਹਨਾਂ ਨੂੰ ਆਪਣੇ ਡੇਲੀ ਸੋਪਸ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਗਿਆ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਫਰਹਾਨਾ ਤੇ ਪ੍ਰਨੀਤ ਜੋ ਨੇ ਉਹ ਦੋਨੋਂ Khatron Ke Kiladi ਦੇ ਵਿੱਚ ਨਜ਼ਰ ਆਉਣਗੇ। ਰੋਹਿਤ ਸ਼ੇਟੀ ਜਿਹੜੇ ਨੇ ਉਹਨਾਂ ਨੇ ਅਪਰੋਚ ਕੀਤਾ ਫਰਹਾਨਾ ਔਰ ਪ੍ਰਨੀਤ ਨੂੰ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਫਰਹਾਨਾ ਰੀਅਲ ਵਿਨਰ ਸੀ ਜਿਸ ਤਰ੍ਹਾਂ ਸਾਰੇ ਕਹਿ ਰਹੇ ਨੇ, ਕਿਉਂਕਿ ਗੌਰਵ ਆਲਰੇਡੀ ਟੀਵੀ ਦਾ ਬੰਦਾ ਸੀਗਾ ਤੇ ਉਸਨੂੰ ਜਿਤਾਉਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਹੁਣ ਇਹ ਵੀ ਰਿਊਮਰਸ ਆ ਰਹੇ ਨੇ ਕਿ ਐਗਰੀਮੈਂਟ ਪਹਿਲਾਂ ਹੀ ਹੋ ਚੁੱਕਿਆ ਸੀਗਾ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਬਿਗ ਬੌਸ ਦੇ ਘਰ ਦੇ ਅੰਦਰ ਗੌਰਵ ਬਹੁਤ ਕਾਮਲੀ ਖੇਲਦੇ ਰਹੇ ਗੇਮਸ, ਬਹੁਤ ਕਾਮਲੀ ਚੱਲੇ ਉਹ, ਜਿਵੇਂ ਉਹ ਪਹਿਲਾਂ ਹੀ ਕਹਿ ਸਕਦੇ ਅਸੀਂ ਕਿ ਮਾਈਂਡ ਮੇਕਅਪ ਉਹਨਾਂ ਨੇ ਕੀਤਾ ਹੋਇਆ ਸੀ ਔਰ ਉਹਨਾਂ ਦਾ ਪਹਿਲਾਂ ਹੀ ਦਿਮਾਗ ਜਿਹੜਾ ਪ੍ਰਪੇਅਰ ਕਰਕੇ ਘਰ ਦੇ ਅੰਦਰ ਵਾੜਿਆ ਸੀ ਕਿ Gaurav will be the winner only. ਤਾਂ ਹੀ ਉਹਨਾਂ ਨੇ ਬੜਾ ਕਾਮਲੀ ਗੇਮ ਵੀ ਖੇਲੀ ਔਰ ਲਾਸਟ ਤੇ ਅਸੀਂ ਕਹੀਏ ਫਰਹਾਨਾ ਚਾਲੀ ਹਜ਼ਾਰ ਫਾਲੋਅਰਸ ਲੈ ਕੇ ਘਰ ਦੇ ਅੰਦਰ ਵੜੀ, ਜਦੋਂ ਬਾਹਰ ਆਈ ਤੇ ਦੋ ਮਿਲੀਅਨ ਪਲੱਸ ਫਾਲੋਅਰ ਸੀਗੇ ਉਹਦੇ, ਯਾਨੀ ਕਿ ਉਸਨੇ ਬਹੁਤ ਸਾਰੇ ਲੋਕਾਂ ਨੂੰ ਐਂਟਰਟੇਨ ਕੀਤਾ, ਬਹੁਤ ਸਾਰੇ ਲੋਕਾਂ ਦੇ ਦਿਲਾਂ 'ਚ ਘਰ ਕੀਤਾ। ਤੇ ਸਾਫ਼-ਸਾਫ਼ ਜਿਹੜੇ ਅਗਰ ਵਿਨਰ ਦਾ ਖਿਤਾਬ ਜਾਣਾ ਚਾਹੀਦਾ ਸੀ ਉਹ ਫਰਹਾਨਾ ਦੇ ਲਈ ਜਾਣਾ ਚਾਹੀਦਾ ਸੀ, ਪਰ ਗੌਰਵ ਲੈ ਕੇ ਗਿਆ ਟਰੋਫੀ ਨੂੰ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸਦੀ ਵੀਕਲੀ ਜਿਹੜੀ ਸੈਲਰੀ ਸੀਗੀ ਉਹ ਸਤਾਰਾਂ ਲੱਖ ਸਮਥਿੰਗ ਸੀਗੀ ਔਰ ਜਦੋਂ ਟਰੋਫੀ ਮਿਲੀ ਉਦੋਂ ਵੀ ਉਹਨੂੰ ਪੰਜਾਹ ਲੱਖ ਮਿਲਿਆ, ਯਾਨੀ ਕਿ ਤਿੰਨ ਕਰੋੜ ਪਲੱਸ ਜਿਹੜਾ ਹੈ ਉਹ ਗੌਰਵ ਖੰਨਾ ਲੈ ਕੇ ਗਿਆ ਪੈਸੇ। ਸੋ ਟਰੋਫੀ ਤੋਂ ਵੀ ਬਹੁਤ ਲੋਕ ਅਪਸੈਟ ਵੀ ਨੇ, ਗੌਰਵ ਖੰਨਾ ਦੇ ਫੈਨਸ ਐਕਸਾਈਟਡ ਵੀ ਨੇ। ਬਹੁਤ ਸਾਰੇ ਘਰ ਦੇ ਮੈਂਬਰ ਜਿਹੜੇ ਨੇ ਫਰਹਾਨਾ ਦੇ ਫੇਵਰ 'ਚ ਸੀਗੇ, ਗੌਰਵ ਦੇ ਲਈ ਸਿਰਫ ਦੋ ਤਿੰਨ ਬੰਦੇ ਪੋਜ਼ਿਟਿਵ ਸੀਗੇ ਕਿਉਂਕਿ ਫਰਹਾਨਾ ਡਿਜ਼ਰਵ ਕਰਦੀ ਸੀਗੀ। ਸੋ ਫਰਹਾਨਾ ਨੂੰ ਹੁਣ Khatron Ke Kiladi ਦੀ ਆਫਰ ਮਿਲ ਗਈ ਹੈ ਤੇ ਨਾਲ ਦੀ ਨਾਲ ਪ੍ਰਨੀਤ ਨੂੰ ਵੀ। ਸੋ ਦੇਖਣਾ ਬੜਾ ਅਹਿਮ ਰਹੇਗਾ Khatron Ke Kiladi. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਫਰਹਾਨਾ ਤੇ ਪ੍ਰਨੀਤ ਦੀ, ਯਾਨੀ ਕਿ ਟੌਪ ਪੰਜ ਦੇ ਉਹ ਕੰਟੈਸਟੈਂਟਸ ਜਿਨ੍ਹਾਂ ਨੂੰ ਟਰੋਫੀ ਤਾਂ ਨਹੀਂ ਮਿਲੀ ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਘਰ ਜ਼ਰੂਰ ਕਰ ਲਿਆ। ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ Khatron Ke Kiladi ਦੀ ਦੋਨਾਂ ਨੂੰ ਆਫਰ ਮਿਲ ਚੁੱਕੀ ਹੈ। ਫਰਹਾਨਾ ਤੇ ਪ੍ਰਨੀਤ ਜਿਹੜੇ ਨੇ ਹੁਣ Khatron Ke Kiladi ਦੇ ਵਿੱਚ ਸਾਨੂੰ ਨਜ਼ਰ ਆਉਣਗੇ, ਕਿਉਂਕਿ ਇਸ ਤੋਂ ਪਹਿਲਾਂ ਸ਼ੋਅ ਦੇ ਵਿੱਚ ਤਾਨਿਆ ਤੇ ਅਮਾਲ ਨੂੰ ਬਾਲਾਜੀ ਟੈਲੀਫਿਲਮਸ ਵੱਲੋਂ, ਯਾਨੀ ਕਿ ਏਕਤਾ ਕਪੂਰ ਦੇ ਵੱਲੋਂ ਆਫਰ ਦਿੱਤੀ ਗਈ ਔਰ ਉਹਨਾਂ ਨੂੰ ਆਪਣੇ ਡੇਲੀ ਸੋਪਸ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਗਿਆ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਫਰਹਾਨਾ ਤੇ ਪ੍ਰਨੀਤ ਜੋ ਨੇ ਉਹ ਦੋਨੋਂ Khatron Ke Kiladi ਦੇ ਵਿੱਚ ਨਜ਼ਰ ਆਉਣਗੇ। ਰੋਹਿਤ ਸ਼ੇਟੀ ਜਿਹੜੇ ਨੇ ਉਹਨਾਂ ਨੇ ਅਪਰੋਚ ਕੀਤਾ ਫਰਹਾਨਾ ਔਰ ਪ੍ਰਨੀਤ ਨੂੰ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਫਰਹਾਨਾ ਰੀਅਲ ਵਿਨਰ ਸੀ, ਜਿਸ ਤਰ੍ਹਾਂ ਸਾਰੇ ਕਹਿ ਰਹੇ ਨੇ, ਕਿਉਂਕਿ ਗੌਰਵ ਆਲਰੇਡੀ ਟੀਵੀ ਦਾ ਬੰਦਾ ਸੀਗਾ ਤੇ ਉਸ ਨੂੰ ਜਿਤਾਉਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਹੁਣ ਇਹ ਵੀ ਰਿਊਮਰਸ ਆ ਰਹੇ ਨੇ ਕਿ ਐਗਰੀਮੈਂਟ ਪਹਿਲਾਂ ਹੀ ਹੋ ਚੁੱਕਿਆ ਸੀਗਾ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਬਿਗ ਬੌਸ ਦੇ ਘਰ ਦੇ ਅੰਦਰ ਗੌਰਵ ਬਹੁਤ ਕਾਮਲੀ ਖੇਲਦੇ ਰਹੇ ਗੇਮਸ, ਬਹੁਤ ਕਾਮਲੀ ਚੱਲੇ ਉਹ, ਜਿਵੇਂ ਉਹ ਪਹਿਲਾਂ ਹੀ ਕਹਿ ਸਕਦੇ ਅਸੀਂ ਕਿ ਮਾਈਂਡ ਮੇਕਅਪ ਉਹਨਾਂ ਨੇ ਕੀਤਾ ਹੋਇਆ ਸੀ ਔਰ ਉਹਨਾਂ ਦਾ ਪਹਿਲਾਂ ਹੀ ਦਿਮਾਗ ਜਿਹੜਾ ਪ੍ਰਪੇਅਰ ਕਰਕੇ ਘਰ ਦੇ ਅੰਦਰ ਵਾੜਿਆ ਸੀ ਕਿ Gaurav will be the winner only, ਤਾਂ ਹੀ ਉਹਨਾਂ ਨੇ ਬੜਾ ਕਾਮਲੀ ਗੇਮ ਵੀ ਖੇਲੀ। ਔਰ ਲਾਸਟ ਤੇ ਅਸੀਂ ਕਹੀਏ ਫਰਹਾਨਾ ਚਾਲੀ ਹਜ਼ਾਰ ਫਾਲੋਅਰਸ ਲੈ ਕੇ ਘਰ ਦੇ ਅੰਦਰ ਵੜੀ, ਜਦੋਂ ਬਾਹਰ ਆਈ ਤੇ ਦੋ ਮਿਲੀਅਨ ਪਲੱਸ ਫਾਲੋਅਰ ਸੀਗੇ ਉਹਦੇ, ਯਾਨੀ ਕਿ ਉਸਨੇ ਬਹੁਤ ਸਾਰੇ ਲੋਕਾਂ ਨੂੰ ਐਂਟਰਟੇਨ ਕੀਤਾ, ਬਹੁਤ ਸਾਰੇ ਲੋਕਾਂ ਦੇ ਦਿਲਾਂ 'ਚ ਘਰ ਕੀਤਾ। ਤੇ ਸਾਫ਼-ਸਾਫ਼ ਜਿਹੜੇ ਅਗਰ ਵਿਨਰ ਦਾ ਖਿਤਾਬ ਜਾਣਾ ਚਾਹੀਦਾ ਸੀ, ਉਹ ਫਰਹਾਨਾ ਦੇ ਲਈ ਜਾਣਾ ਚਾਹੀਦਾ ਸੀ, ਪਰ ਗੌਰਵ ਲੈ ਕੇ ਗਿਆ ਟਰੋਫੀ ਨੂੰ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸਦੀ ਵੀਕਲੀ ਜਿਹੜੀ ਸੈਲਰੀ ਸੀਗੀ ਉਹ ਸਤਾਰਾਂ ਲੱਖ ਸਮਥਿੰਗ ਸੀਗੀ ਔਰ ਜਦੋਂ ਟਰੋਫੀ ਮਿਲੀ ਉਦੋਂ ਮੈਨੂੰ ਪੰਜਾਹ ਲੱਖ ਮਿਲਿਆ, ਯਾਨੀ ਕਿ ਤਿੰਨ ਕਰੋੜ ਪਲੱਸ ਜਿਹੜਾ ਹੈ ਉਹ ਗੌਰਵ ਖੰਨਾ ਲੈ ਕੇ ਗਿਆ ਪੈਸੇ। ਸੋ ਟਰੋਫੀ ਤੋਂ ਵੀ ਬਹੁਤ ਲੋਕ ਅਪਸੈਟ ਵੀ ਨੇ, ਗੌਰਵ ਖੰਨਾ ਦੇ ਫੈਨਸ ਐਕਸਾਈਟਡ ਵੀ ਨੇ। ਬਹੁਤ ਸਾਰੇ ਘਰ ਦੇ ਮੈਂਬਰ ਜਿਹੜੇ ਨੇ ਫਰਹਾਨਾ ਦੇ ਫੇਵਰ 'ਚ ਸੀਗੇ, ਗੌਰਵ ਦੇ ਲਈ ਸਿਰਫ ਦੋ ਤਿੰਨ ਬੰਦੇ ਪੋਜ਼ਿਟਿਵ ਸੀਗੇ ਕਿਉਂਕਿ ਫਰਹਾਨਾ ਡਿਜ਼ਰਵ ਕਰਦੀ ਸੀਗੀ। ਸੋ ਫਰਹਾਨਾ ਨੂੰ ਹੁਣ Khatron Ke Kiladi ਦੀ ਆਫਰ ਮਿਲ ਗਈ ਹੈ ਤੇ ਨਾਲ ਦੀ ਨਾਲ ਪ੍ਰਨੀਤ ਨੂੰ ਵੀ। ਸੋ ਦੇਖਣਾ ਬੜਾ ਅਹਿਮ ਰਹੇਗਾ Khatron Ke Kiladi.